ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਬਿਜਲੀ ਬੋਰਡ ਦਾ ਗੰਦਾ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦਾ ਗੰਦਾ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜੁਆਇੰਟ ਫੋਰਮ ਦੇ ਸੱਦੇ ਤੇ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੇ ਮੰਡਲ ਪ੍ਰਧਾਨ ਅਤੇ ਸਰਕਲ ਸਕੱਤਰ ਸੁਖਵਿੰਦਰ ਸਿੰਘ ਗਿੱਲ ਦੀ ਅਗਵਾਈ ਹੇਠ ਪਾਵਰਕਾਮ ਮੰਡਲ ਦਫ਼ਤਰ ਧਾਰੀਵਾਲ ਵਿਖੇ ਅਰਥੀ ਫੂਕ ਮੁਜ਼ਾਹਰਾ ਕਰਦੇ ਹੋਏ ਪਾਵਰਕਾਮ ਮੈਨੇਜਮੈਂਟ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਪਾਵਰਕਾਮ ਮੈਨੇਜਮੈਂਟ ਦਾ ਪੁਤਲਾ ਸਾੜਿਆ ਗਿਆ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਪਾਵਰਕਾਮ ਮੈਨੇਜਮੈਂਟ ਦੋ ਸੌ ਪਚਾਨਵੇਂ ਬਟਾ ਉੱਨੀ ਸਹਾਇਕ ਲਾਈਨਮੈਨਾਂ ਨਾਲ ਧੱਕਾ ਕਰ ਰਹੀ ਹੈ, ਜਦ ਕਿ ਉਹਨਾਂ ਦਾ ਤਿੰਨ ਸਾਲ ਦਾ ਪਰਖ ਸਮਾਂ ਪੂਰਾ ਹੋਣ ਤੇ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਦਿੱਤੀ ਜਾ ਰਹੀ ਅਤੇ ਬਿਨਾਂ ਵਜ੍ਹਾ ਸਾਡੇ ਪੱਚੀ ਸਹਾਇਕ ਲਾਈਨਮੈਨ ਸਾਥੀਆਂ ਨੂੰ ਬਰਖਾਸਤ ਕੀਤਾ ਗਿਆ, ਜਿਸ ਨੂੰ ਮੁਲਾਜ਼ਮ ਜਥੇਬੰਦੀਆਂ ਕਦੇ ਸਹਿਣ ਨਹੀਂ ਕਰਨਗੀਆਂ। ਬਰਖਾਸਤ ਮੁਲਾਜ਼ਮਾਂ ਨੂੰ ਬਹਾਲ ਕਰਾਉਣ ਲਈ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ, ਜਿਸ ਤਹਿਤ ਪੱਚੀ ਜਨਵਰੀ ਤੋਂ ਪੰਜ ਜਨਵਰੀ ਤੱਕ ਪਾਵਰਕਾਮ ਮੈਨੇਜਮੈਂਟ ਦੇ ਚੇਅਰਮੈਨਾਂ ਅਤੇ ਅਧਿਕਾਰੀਆਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਜਾਵੇਗਾ ਅਤੇ ਛੇ ਫਰਵਰੀ ਨੂੰ ਬਿਜਲੀ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕੀਤਾ ਜਾਊ। ਇਸ ਮੌਕੇ ਤੇ ਸੁਖਵਿੰਦਰ ਸਿੰਘ ਗਿੱਲ ਤੋਂ ਇਲਾਵਾ ਜਸਵਿੰਦਰ ਸਿੰਘ ਗਿੱਲ, ਹਰਿੰਦਰ ਸਿੰਘ ਕਲੇਰ, ਸੰਦੀਪ ਸਿੰਘ ਸੋਹਲ, ਹਰਪਾਲ ਸਿੰਘ, ਗੁਰਮੁਖ ਸਿੰਘ, ਤਰਲੋਕ ਸਿੰਘ ਖੁੰਡੀ, ਦਵਿੰਦਰ ਸਿੰਘ ਵੜੈਚ, ਬਿਕਰਮ ਬਿਕਰਮਜੀਤ ਸਿੰਘ, ਸਤਨਾਮ ਸਿੰਘ, ਮਖਵਿੰਦਰ ਸਿੰਘ ਦਿਓਲ, ਸੁਰਿੰਦਰ ਸਿੰਘ, ਕੁਲਵਿੰਦਰ ਸਿੰਘ, ਮੀਟਰ ਰੀਡਰ ਅਸ਼ੋਕ ਕੁਮਾਰ ਤੋਂ ਇਲਾਵਾ ਹੋਰ ਸਾਥੀ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੇਰਾ ਨਾਮ ਜੀ ਦਵਿੰਦਰ ਸਿੰਘ ਵੜੈਚ ਆ, ਸਬ ਡਿਵੀਜ਼ਨ ਪ੍ਰਧਾਨ ਧਾਰੀਵਾਲ ਤੋਂ ਆ ਮੈਂ। ਸਾਡਾ ਜਿਹੜਾ ਅੱਜ ਤੋਂ ਚਾਰ ਸਾਲ ਪਹਿਲਾਂ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਸਰਕਾਰ ਨੇ ਕੱਢਿਆ ਸੀ, ਉਹਦੇ ਥਰੂ ਅਸੀਂ ਭਰਤੀ ਹੋਏ ਆ। ਸਾਡਾ ਤਿੰਨ ਸਾਲ ਦਾ ਪ੍ਰੋਵੀਜ਼ਨ ਪੀਰੀਅਡ ਸੀਗਾ, ਜਿਹਦੇ ਵਿੱਚ ਅਸੀਂ ਆਪਣੀਆਂ ਜੋ ਗੌ- ਸਾਨੂੰ ਮਹਿਕਮੇ ਨੇ ਸ਼ਰਤਾਂ ਦੱਸੀਆਂ ਸੀ, ਉਹ ਪੂਰੀਆਂ ਕਰਦਿਆਂ ਹੋਇਆਂ ਭਰਤੀ ਹੋਏ ਆ। ਸਾਡੇ ਕੋਲ ਦੋ ਸਾਲ ਆਈਟੀਆਈ ਮੰਗੀ ਸੀਗੀ, ਦੋ ਸਾਲ ਅਪ੍ਰੈਂਟਿਸਸ਼ਿਪ ਸਾਡੀ ਜਿਹੜੀ ਆ ਉਹ ਕਲੀਅਰ ਆ, ਉਹਦੇ ਥਰੂ ਅਸੀਂ ਭਰਤੀ ਹੋਏ ਆ। ਭਰਤੀ ਹੋਣ ਤੋਂ ਬਾਅਦ ਤਿੰਨ ਸਾਲ ਦਾ ਜਿਹੜਾ ਪ੍ਰੋਵੀਜ਼ਨ ਪੀਰੀਅਡ ਸੀਗਾ, ਉਹ ਸਾਡਾ ਮੁਕੰਮਲ ਹੋ ਗਿਆ। ਮੁਕੰਮਲ ਹੋਣ ਤੋਂ ਬਾਅਦ ਹੁਣ ਤੱਕ ਸਾਨੂੰ ਦਸ ਹਜ਼ਾਰ ਰੁਪਇਆ ਤਨਖਾਹ ਮਿਲ ਰਹੀ ਆ ਜੀ, ਜਿਹਦੇ ਨਾਲ ਸਾਡੇ ਘਰਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ, ਸਾਨੂੰ ਆਪਣੇ ਬੱਚੇ ਪਾਲਣੇ ਵੀ ਔਖੇ ਹੋਏ ਨੇ। ਇਸ ਕਰਕੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜੋ ਸਾਡਾ ਹੱਕ ਬਣਦਾ ਏ, ਉਹ ਸਾਨੂੰ ਹੱਕ ਦਿੱਤਾ ਜਾਵੇ ਤੇ ਸਾਡੇ ਜਿਹੜੇ ਸਾਥੀ ਨੇ, ਉਹਨਾਂ ਸਾਰਿਆਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ।
ਮੈਂ ਸੁਖਵਿੰਦਰ ਸਿੰਘ ਗਿੱਲ, ਡਿਵੀਜ਼ਨ ਪ੍ਰਧਾਨ ਧਾਰੀਵਾਲ, ਸਰਕਲ ਸਕੱਤਰ। ਅੱਜ ਜੁਆਇੰਟ ਫੋਰਮ ਤੇ ਸੱਦੇ ਤੇ ਦੋ ਸੌ ਪਚਾਨਵੇਂ ਬਲੀਕ ਉੱਨੀ ਪੰਜੀ ਸਾਥੀ ਜਿਹੜੇ ਸਾਡੇ ਟਰਮੀਨੇਟ ਕਰਨ ਜਾ ਰਹੀ ਹੈ ਸਰਕਾਰ, ਉਸ ਦੇ ਵਿਰੋਧ ਵਿੱਚ ਆਪਾਂ ਬਿਜਲੀ ਬੋਰਡ ਮੈਨੇਜਮੈਂਟ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਵਾ। ਆਉਣ ਵਾਲੇ ਸਮੇਂ 'ਚ ਆਪਾਂ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਜੇ ਬਿਜਲੀ ਬੋਰਡ ਮੈਨੇਜਮੈਂਟ ਨੇ ਸਾਡੇ ਪੰਜੀ ਸਾਥੀ ਤੇ ਜਿਹੜੇ ਬਾਕੀ ਸਾਥੀ ਉਹਨਾਂ ਦੀਆਂ ਤਨਖਾਹਾਂ ਬਹਾਲ ਨਾ ਕੀਤੀਆਂ ਤਾਂ ਆਪਾਂ ਆਉਣ ਵਾਲੇ ਸਮੇਂ 'ਚ ਸਮੇਂ 'ਚ ਇਹ ਸੰਘਰਸ਼ ਨੂੰ ਹੋਰ ਤਿੱਖਾ ਖੜ ਕੇ ਜਿਹੜੀ ਆ ਸਰਕਾਰ ਦੇ ਔਰ ਮੈਨੇਜਮੈਂਟ ਨੂੰ ਮੁਸ਼ਕਲ 'ਚ ਪਾਵਾਂਗੇ ਜੀ।
ਜਿਹੜੇ ਤੁਹਾਡੇ ਪੰਜੀ ਸਾਥੀ ਬਰਖਾਸਤ ਕੀਤੇ ਆ, ਕੀ ਐਲੀਗੇਸ਼ਨ ਲੱਗੇ ਉਹਨਾਂ ਤੇ?
ਉਹ ਝੂਠੇ ਐਲੀਗੇਸ਼ਨ ਲੱਗੇ ਆ। ਚਾਰ ਸਾਲ ਆਪਾਂ ਦੋ ਸਾਲ IT ਕੀਤੀ ਆ, ਦੋ ਸਾਲ ਅਪ੍ਰੈਂਟਿਸਸ਼ਿਪ ਕਰਕੇ ਉਹਨਾਂ ਨਾਲ ਐਕਸਪੀਰੀਅੰਸ ਲਾ ਕੇ ਇਹ ਸਰਕਾਰ ਨੇ ਤਿੰਨ ਸਾਲ ਸਾਡੇ ਸਾਥੀਆਂ ਨੇ ਸਰਵਿਸ ਕੀਤੀ। ਅੱਜ ਤਿੰਨ ਸਾਲ ਗਿਆਰਾਂ ਮਹੀਨੇ ਸਰਵਿਸ ਕਰਨ ਦੇ ਬਾਵਜੂਦ ਵੀ ਉਹ ਸਾਥੀਆਂ ਨੂੰ ਜਿਹੜੀ ਇਹ ਸਰਕਾਰ ਕਾਨੂੰਨੀ ਕਾਰਵਾਈ ਕਰ ਰਹੀ ਆ। ਆਪਾਂ ਸਰਕਾਰ ਨੂੰ ਫੇਰ ਤਾੜਨਾ ਕਰਦੇ ਆ ਵੀ ਇਹ ਧੱਕੇਸ਼ਾਹੀ ਜਿਹੜੀ ਆ ਆਪਾਂ ਨਹੀਂ ਚੱਲਣ ਦੇਵਾਂਗੇ। ਜਦੋਂ ਇਹ ਸਰਕਾਰ ਹੋਂਦ 'ਚ ਆਈ ਸੀ ਉਦੋਂ ਕਹਿੰਦੀ ਸੀ ਆਪਾਂ ਬੱਚਿਆਂ ਨੂੰ ਬੇਰੁਜ਼ਗਾਰੀ ਦੂਰ ਕਰਨ ਵਾਸਤੇ ਰੁਜ਼ਗਾਰ ਦੇਵਾਂਗੇ, ਪਰ ਆਪਾਂ ਹੁਣ ਇਹਨਾਂ ਦੇ ਮੂੰਹ 'ਚੋਂ ਰੁਜ਼ਗਾਰ ਜਿਹੜੀ ਸਰਕਾਰ ਖੋਹਣ ਜਾ ਰਹੀ ਆ, ਮੈਨੇਜਮੈਂਟ ਜਿਹੜੀ ਆ ਇਹਨਾਂ ਦੀ ਰੋਜੀ ਰੋਟੀ ਤੇ ਖੋਹਣ ਜਾ ਰਹੀ। ਇਸ ਕਰਕੇ ਸਾਥੀਓ, ਇਸ ਕਰਕੇ ਮੈਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦਾ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਕਿ ਜੇ ਇਹ ਕਾਰਵਾਈ ਬੰਦ ਨਾ ਕੀਤੀ ਤਾਂ ਆਪਾਂ ਸੰਘਰਸ਼ ਜਿਹੜੇ ਆ ਹੋਰ ਤਿੱਖਾ ਕਰਾਂਗੇ।
ਪ੍ਰਧਾਨ ਜੀ, ਦੋ ਸੌ ਪਚਾਨਵੇਂ ਬਟਾ ਉੱਨੀ ਕਿੰਨੇ ਤੁਹਾਡੇ ਮੁਲਾਜ਼ਮ ਹੈਗੇ ਆ ਤੇ ਕਿੰਨੇ ਚਿਰ ਤੋਂ ਉਹਨਾਂ ਦੀਆਂ ਤਨਖਾਹਾਂ ਰੁਕੀਆਂ ਨਹੀਂ ਮਿਲ ਰਹੀਆਂ?
ਅਠਾਈ ਸੌ ਪੰਜਾਹ ਜਿਹੜੇ ਸਾਡੇ ਟੋਟਲ ਮੁਲਾਜ਼ਮ ਆ, ਚਾਰ ਸਾਲ ਤੋਂ ਜਿਹੜੀ ਤਿੰਨ ਸਾਲ ਤੋਂ ਇਹਨਾਂ ਪ੍ਰੋਵੀਜ਼ਨ ਪੀਰੀਅਡ ਜਿਹੜਾ ਕਰ ਚੁੱਕੇ ਆ, ਬਾਰਾਂ ਮਹੀਨੇ ਜਿਹੜੇ ਹੁਣ ਗਿਆਰਾਂ ਮਹੀਨੇ ਕੁਝ ਦਿਨ ਜਿਹੜੇ ਇਹਨਾਂ ਦੇ ਜਿਹੜੇ ਉੱਪਰ ਜਾ ਰਹੇ ਆ, ਇਹ ਸਿਰਫ ਓਨਲੀ ਦਸ ਹਜ਼ਾਰ ਰੁਪਏ ਤੇ ਡੀਸੀ ਰੇਟ ਦੇ ਹਿਸਾਬ ਦਸ ਹਜ਼ਾਰ ਤੇ ਇਹ ਆਪਣਾ ਗੁਜ਼ਾਰਾ ਕਰ ਰਹੇ ਆ। ਤੁਸੀਂ ਦੱਸੋ, ਅੱਜ ਜਿਹੜੀ ਮਜ਼ਦੂਰ ਦੀ ਜਿਹੜੀ ਆ ਘੱਟ ਤੋਂ ਘੱਟ ਪੰਜ ਸੌ ਰੁਪਈਆ ਜਿਹੜੀ ਮਿਹਨਤ ਆ ਦਿਹਾੜੀ ਦੀ, ਇਹ ਨੌਜਵਾਨ ਜਿਹੜੇ ਆ ਇਹ ਅੱਗ ਨਾਲ ਬਹੁਤ ਹੀ ਰਿਸਕੀ ਨੌਕਰੀ ਡਿਊਟੀ ਕਰਕੇ ਫੇਰ ਵੀ ਨਿਗੂਣੀ ਜਿਹੀ ਤਨਖਾਹ ਦਸ ਹਜ਼ਾਰ ਤੇ ਤਨਖਾਹ ਤੇ ਜਿਹੜੇ ਆ ਕੰਮ ਕਰ ਰਹੇ ਆ। ਇਹ ਬਹੁਤ ਹੀ ਇਹਨਾਂ ਸਾਥੀਆਂ ਨਾਲ ਸ਼ੋਸ਼ਣ ਹੋ ਰਿਹਾ। ਆਪਾਂ ਇਹ ਸ਼ੋਸ਼ਣ ਦੇ ਬਰਖਲਾਫ ਜਿਹੜੀ ਆ ਆਵਾਜ਼ ਉਠਾਵਾਂਗੇ।
ਜੇ ਉਹ ਤੁਹਾਡੇ ਬਰਖਾਸਤ ਪੱਚੀ ਬੰਦੇ ਬਹਾਲ ਨਹੀਂ ਕਰਦੇ ਤੇ ਗਾਂਹ ਤੁਹਾਡਾ ਕੀ ਐਕਸ਼ਨ ਹੋਵੇਗਾ?
ਐਕਸ਼ਨ ਸਾਡਾ ਡਿਵੀਜ਼ਨ ਪਰ ਤੇ ਅੱਜ ਜਿਹੜੀ ਅਰਥੀ ਫੂਕ ਮੁਜ਼ਾਹਰੇ ਕੀਤੇ ਆ, ਆਉਣ ਵਾਲੇ ਸਮੇਂ 'ਚ ਪੱਚੀ ਤੋਂ ਲੈ ਕੇ ਪੰਜ ਤਰੀਕ ਤੱਕ ਡਾਇਰੈਕਟਰ ਜਾਂ ਚੇਅਰਮੈਨ ਸਾਹਿਬ, ਕੋਈ ਬਿਜਲੀ ਬੋਰਡ ਦੇ ਮੈਨੇਜਮੈਂਟ ਇਹ ਫੀਲਡ ਤੇ ਆਉਂਦੀ ਆ, ਆਪਾਂ ਉਹਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ ਤੇ ਛੇ ਤਰੀਕ ਨੂੰ ਜਿਹੜਾ ਬਿਜਲੀ ਮੰਤਰੀ ਦੇ ਆਪਾਂ ਘਰ ਦਾ ਘਿਰਾਓ ਕਰਾਂਗੇ ਤੇ ਉੱਥੇ ਧਰਨਾ ਦਿੱਤਾ ਜਾਊਗਾ।